ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਮੈਂ ਪਹੁੰਚਿਆ ਹੋਇਆ ਮਿੱਤਰੋ ਪਿੰਡ ਬਘੇਲੇ ਦੇ ਵਿੱਚ, ਤੇ ਬਘੇਲੇ ਪਿੰਡ ਦੇ ਵਿੱਚ ਬਗੜੇ ਆਪਦੇ ਯਾਰ ਦੇ ਕੋਲੇ। ਮਿੱਤਰੋ ਤੁਹਾਨੂੰ ਇੱਕ ਹੋਰ ਪਹਿਲਣ ਪਲੂਣ ਤਾਜੀ ਸੂਈ ਵੱਛੀ, ਉਹ ਭਰਾ ਵੀਡੀਓ ਦੇ ਨਾਲ ਜੁੜ ਜੋ, ਜਿਨ੍ਹਾਂ ਨੇ ਰਿਸ਼ਤੇਦਾਰ ਗਵਾਂਢੀਆਂ ਨੂੰ ਲੈ ਕੇ ਦੇਣੀ ਆ ਉਹ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਮੈਂ ਪਹਿਲਾ ਸੂਆ ਪਲੂਣ ਵੱਛੀ ਲੈ ਕੇ ਆ ਗਿਆ ਬਗੜੇ ਬਾਈ ਦੇ ਕੋਲ, ਤੇ ਆਜੋ ਕਰਦੇ ਆ ਗੱਲਬਾਤ ਕਿੰਨਾ ਦੁੱਧ ਦਿੰਦਾ ਵਾ ਇਹ ਆਪਾਂ ਨੂੰ ਤੋਲ। ਬਗੜੇ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਆ ਵੱਡੇ ਬਾਈ?
ਬਹੁਤ ਵਧੀਆ ਜੀ।
ਪਹਿਲਾਂ ਵਾਲੀਆਂ ਦੋ ਜਿਹੜੀਆਂ ਕੱਲ ਪਾਈਆਂ ਸੀ ਵੇਗੀਆਂ ਤੇ ਅੱਜ ਦੋ ਆ ਗਈਆਂ।
ਉਹ ਵਿਕ ਗਈਆਂ ਜੀ। ਹਾਂਜੀ। ਹਾਂਜੀ।
ਠੀਕ ਹੈ ਵੀਰੇ, ਇੱਕ ਇਹਨਾਂ ਨੇ ਚੋਲੀ ਮੇਰੇ ਆਉਂਦਿਆਂ ਨੂੰ ਚੰਦਰੇ ਨੇ, ਚਲੋ ਆਪਾਂ ਤਾਂ ਨਹੀਂ ਪਾਈ। ਅੱਛਾ ਬਗੜੇ ਬਾਈ, ਇਹਦੇ ਬਾਰੇ ਦੱਸੀ ਮੈਨੂੰ।
ਇਹ ਥੱਲੇ ਜੀ ਅੱਠ ਕਿਲੋ ਦੁੱਧ ਆ।
ਠੀਕ ਆ।
ਮਾਲਕਾਂ ਨੇ ਕਿਹਾ ਵੀ ਚਾਰ ਕਿਲੋ ਡੰਗ ਦਾ ਦੁੱਧ ਆ, ਆਪਾਂ ਲਿਆਂਦੀ ਧਾਰਾ ਮਾਰ ਕੇ।
ਠੀਕ ਆ ਬਈ, ਆਪਣੇ ਕੋਲੇ ਅੱਜ ਹੀ ਆਈ ਆ?
ਆਪਣੇ ਕੋਲੇ ਅੱਜ ਹੀ ਆਈ ਜੀ।
ਗੱਡੀ ਤੋਂ ਤਾਰੀ ਆ ਤੇ ਸਾਬੇ ਨਾਲ ਨਿਭਾਤੀ ਜਾ ਰਹੀ ਆ, ਹਨਾ?
ਹਾਂਜੀ।
ਠੀਕ ਆ ਬਈ, ਵੱਛਾ ਇਹਦੇ ਮਗਰ ਆ ਬਈ ਹੈ?
ਹਾਂਜੀ ਹਾਂਜੀ। ਵੱਛੀ ਵੱਛੀ।
ਅੱਛਾ ਵੱਛੀ ਆ ਇਹਦੇ ਮਗਰ। ਲੈ ਫਿਰ ਤਾਂ ਬਈ ਤੁਹਾਡੇ ਤੇ ਸੁਹਾਗੇ ਵਾਲੀ ਇੱਕ ਨਹੀਂ ਗੱਲ ਦੋ ਜਾਣੀਆਂ ਹਨਾ?
ਵੱਛੀ ਇਹਦੇ ਮਗਰ। ਹਾਂਜੀ ਹਾਂਜੀ।
ਦੁੱਧ ਤਾਂ ਬਾਰਾਂ ਕਿਲੋ ਦੇ ਜੂ ਬੈਠ ਯਾਰ।
ਹਾਂਜੀ।
ਹੂੰ, ਕਿੰਨੇ ਦੀ ਦੇਣ ਲੈਣ ਵਾਲੀ, ਵੱਟਣ ਵਾਲੀ, ਰੁਪਈਆ ਜੇਬ 'ਚ ਪਾਉਣ ਵਾਲੀ, ਥੁੱਕ ਲੈ ਕੇ ਗਿਣਨ ਵਾਲੀ, ਬਸ ਥੁੱਕ ਦਲਾ ਕੇ ਗਿਣਨ ਵਾਲੀ ਤੇ ਰਬੜ ਚੜਾ ਕੇ ਮੋੜਨ ਵਾਲੀ ਗੱਲ ਦੱਸ ਦੇ ਵੀ ਕਿੰਨੇ ਦੀ।
ਇਹਦਾ ਸਰ ਪੰਤਾਲੀ ਹਜ਼ਾਰ ਰੁਪਈਆ।
ਮਾਣ ਤਾਣ ਕਿੰਨਾ?
ਮਾਨ ਤਾਨ ਕਰ ਦਾਂਗੇ। ਬਿਆਲੀ ਦੀ ਦੇ ਦਾਂਗੇ ਬਸ।
ਕੱਢੀ ਬਾਹਰ ਨੂੰ ਤੋਰੀ ਵੀਰੇ, ਖੋਲੀ ਮਾੜਾ ਜਿਹਾ। ਲੈ ਵੀ ਮਿੱਤਰੋ ਬਿਆਲੀ ਹਜ਼ਾਰ ਦੀ ਦੇ ਦੇਣੀ ਆ ਤੁਹਾਨੂੰ ਵੱਛੀ ਪਲੂਣ, ਪਹਿਲਾ ਸੂਆ ਕੋਈ ਪੂਰੀ ਬਰੀਡ, ਮੱਥੇ ਦੇ ਵਿੱਚ ਟੋਆ, ਕੰਗਰੋੜ ਸਿੱਧੀ ਦੇ ਵਿੱਚ, ਰੰਗ ਬਾਜ ਦੇ ਵਿੱਚ ਲਾਲੀ ਜਮਾਂ ਮਿੱਤਰੋ ਕਰਮ ਵਾਲੀ ਦੇ ਵਿੱਚ। ਆਹ ਵੇਖੋ ਬਾਈ, ਆਹ ਚੀਜ਼ ਲੋਕ ਭਾਲਦੇ ਆ, ਹੀਰਿਆਂ ਦੀ ਕਦਰ ਘੱਟ ਕਰਦੇ ਆ, ਭਾਅ ਦੀ ਕਦਰ ਵੱਧ ਹੁੰਦੀ ਆ ਇਲਾਕੇ ਦੇ ਵਿੱਚ ਮਿੱਤਰੋ। ਇਹ ਅੱਡੋ ਅੱਡੀ ਏਰੀਏ ਆ। ਲੋਕ ਕਹਿੰਦੇ ਸੀ ਐਤਕੀ ਭਾਅ ਉੱਚੇ ਕਰਤੇ ਬਗੜਿਆ, ਬਗੜਾ ਕਹਿੰਦਾ ਮੈਂ ਹੀਰੇ ਲੈ ਕੇ ਆਇਆ। ਲੋਕ ਕਹਿੰਦੇ ਅਸੀਂ ਹੀਰਿਆਂ ਦੀ ਕਦਰ ਘੱਟ ਪਾਉਣੀ ਆ, ਪੈਸੇ ਗਿਣਦੇ ਆ ਵੀ ਸਾਡੇ ਘੱਟ ਲੱਗਦੇ ਕਿ ਵੱਧ ਲੱਗਦੇ, ਅਸੀਂ ਤਾਂ ਥੁੱਕ ਲਾ ਕੇ ਗਿਣਨ ਵਾਲੀ ਚੀਜ਼ ਵੇਖਣੀ ਆ ਵੀ ਸਾਡੀ ਘਟਦੀ ਆ ਤੇ ਵੱਧਦੀ ਆ। ਆਹ ਚੱਕੋ ਬਿਆਲੀ ਹਜ਼ਾਰ ਦੇ ਵਿੱਚ ਮਿੱਤਰੋ, ਪਹਿਲਾ ਸੂਆ ਵੈੜ ਸੂਈ ਸਵਾਈ ਕਰਮ ਵਾਲੀ। ਆਹ ਲੈ ਬਈ ਥੱਲੇ ਬਹਿ ਜਾ ਬਗੜਿਆ ਤੇ ਧਾਰਾਂ ਦੇ ਮਾਰ ਲੈ। ਆਹ ਚੀਜ਼ ਆ ਮਿੱਤਰੋ, ਦੂਜੇ ਦੇ ਹੀ ਮਾਰ ਦੇ।
ਨਾ ਕੋਈ ਨਿਆਣਾ ਨਾ
ਨਾ ਕੋਈ ਨਿਆਣਾ ਤੇ ਨਾ ਕੋਈ ਭਾਈ, ਇੰਨੀ ਠੰਡੀ ਸੀਲ ਇਹ ਤਾਂ ਲਊਗੀ ਬਈ ਮਿੱਤਰੋ ਲੋਕਾਂ ਨੂੰ ਕੀਲ। ਬਸ ਗਈ ਗਈ ਰੇਟ ਫੜ ਲਓ ਫੜ ਲਓ ਵਾਲਾ, ਬਸ ਬਗੜਿਆ ਤਿਆਰ ਹੋ ਜਾ ਪੈਸੇ ਗਿਣਨ ਨੂੰ, ਬਾਲਟੀ 'ਚ ਪਾਣੀ ਰੱਖ ਲਾ ਪਾ ਕੇ ਧਾਰਾਂ ਮਰਾਉਣ ਨੂੰ, ਸਹਿ ਕਰ ਲਾ, ਗਾਹਕ ਆਉਣ ਵਾਲੇ ਆ ਗੱਡੀ ਤੇ ਚੜਾਉਣ ਵਾਲੇ ਆ, ਤੇ ਮੈਨੂੰ ਐਂ ਤੁਸੀਂ ਫੋਨ ਨੰਬਰ ਆਉਂਦਾ।
ਅਠਾਨਵੇਂ ਇੱਕ ਉਣੰਜਾ ਇੱਕੀ ਪੰਜ ਬੱਤੀ।
ਹੂੰ ਇੱਕ ਵਾਰੀ ਹੋਰ ਆਉਣ ਦੇ ਬਈ।
ਅਠਾਨਵੇਂ ਇੱਕ ਉਣੰਜਾ ਇੱਕੀ ਪੰਜ ਬੱਤੀ।
ਹਾਂ ਠੀਕ ਹੈ ਬਈ। ਲੈ ਮਿੱਤਰੋ ਇਸ ਨਾਲ ਬਾਈ ਨਾਲ ਕਰ ਲਓ ਇਸ ਨੰਬਰ ਤੇ ਰਾਬਤਾ ਕਾਇਮ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।